¡Dale, mariachi!
ਨੂਣ ਬਾਅਦ ਚ ਪਾਈ ਪੁੱਤ, ਪਹਿਲਾਂ ਆਹ ਪਾ ਨਿਚੋੜ ਕੇ ਸਮਾਰ ਕੇ। ਮੈਂ ਕਹਿੰਦੀ ਮਿਰਚਾਂ ਪਾਉਣ ਦੀ ਪਹਿਲਾਂ ਕੁੱਟੀ ਜਾਂਦੀ। ਚੱਲ ਪਾ ਦੇ ਆਹ ਪਾ ਦੇ।
ਪਹਿਲਾਂ ਮੇਥੇ ਕੁੱਟ ਲੈਂਦੇ ਆ ਨਾ।
ਚੱਲ ਪਾ ਦੇ, ਪਾ ਦੇ, ਕੁੱਟ ਕੇ ਪਾ ਦੇ। ਵਾਹਿਗੁਰੂ।
ਇਹ ਤਾਂ ਵੈਸੇ ਮਸ਼ੀਨ 'ਚ ਵੀ ਗ੍ਰਾਈਂਡ ਹੋ ਜਾਂਦੇ ਨੇ।
ਹੂੰ।
ਹੂੰ, ਪਰ ਮਸ਼ੀਨ ਨਾਲੋਂ ਕੁੱਟ ਕੇ ਕੋਈ ਚੀਜ਼ ਬਣਾਈ ਜਾਵੇ ਨਾ, ਵਧੀਆ ਵਾ। ਨਾਲੇ ਮਸਾਲੇ ਵਧੀਆ ਕੁੱਟ ਕੇ ਪਾਏ ਜਾਣ, ਵਧੀਆ ਬਣਦੀ ਆ ਚੀਜ਼।
ਪਾ ਦੇ ਪੁੱਤ ਆਹ ਵੀ।
ਹੂੰ।
ਪਾ ਦੇ ਨਿਚੋੜ ਕੇ। ਖਾਜੀ ਪਤਾ ਨਹੀਂ ਕਾਹਦੇ ਹੋਈ ਜਾਂਦੇ ਹੱਥਾਂ ਦੇ।
ਆਹ ਕੁੰਡੀ ਸੋਟਾ ਮੰਮੀ ਆਪਣਾ ਕਾਂਗੜੇ ਦਾ ਵਾ, ਜਿਹੜਾ ਕਾਂਗੜਾ ਮਾਤਾ ਗਏ ਸੀਗੇ?
ਹਾਂ, ਕਾਂਗੜੇ ਤੋਂ।
ਉੱਥੇ ਦਾ ਹੀ ਹੈ ਨਾ ਇਹ?
ਹੂੰ।
ਉਹ ਉਵੇਂ ਪਿਆ ਵਾ ਜਮਾ।
ਉਹ ਕਹਿੰਦੇ ਜਿਉਂ ਜਿਉਂ ਕੁੱਟੋਗੇ ਨਾ, ਇਹ ਲੱਕੜੀ ਇਹੋ ਜਿਹੀ ਵੀ ਵਧੀਆ ਲੱਕੜੀ ਆ।
ਹੂੰ।
ਹੂੰ।
ਦੋ ਗੁੱਟੀਆਂ ਲਈਆਂ ਸੀ ਮੈਂ ਮੇਥੇ ਦੀਆਂ, ਮੈਂ ਕਿਹਾ ਬਹੁਤ ਨੇ ਹਨਾ।
ਇਹ ਨਿੱਕੇ ਨਿੱਕੇ ਤੇ ਨਾ।
ਹੂੰ। ਵੱਡੀ ਗੁੱਟੀ ਲੈ ਲਓ ਚਾਹੇ ਇੱਕ, ਵੱਡੀ ਗੁੱਟੀ ਵੀ ਠੀਕ ਰਹਿੰਦੀ ਆ।
ਬਥੇਰੇ ਆਉਣ ਲੱਗ ਜਾਣੇ ਹੁਣ ਮੇਥੇ।
ਹੂੰ।
ਫੁੱਲਾਂ ਵਾਲੇ।
ਹੁਣ ਮੇਥੇ ਦੀ ਰੋਟੀ ਹੋ ਗਈ ਜਾਂ ਮੇ ਆਲੂ ਮੇਥੀ ਦੀ ਸਬਜ਼ੀ ਹੋ ਗਈ।
ਹਾਂ।
ਹੁਣ ਤਾਂ ਇਹ ਚੀਜ਼ਾਂ ਚੱਲੀਆਂ ਆਉਣ ਸਰਦੀਆਂ ਕਰਕੇ।
ਅੱਗੇ ਕੁੱਟ ਕੁੱਟ ਕੇ ਹੀ, ਅੱਗੇ ਨਾ ਕੁੱਟ ਕੇ ਹੀ ਪਾਉਂਦੇ ਹੁੰਦੇ ਤੇ ਮੇਥੇ।
ਹੂੰ।
ਮਸ਼ੀਨਾਂ ਮਸ਼ੂਨਾਂ 'ਚ ਤਾਂ ਕੋਈ ਕਰਦੀ ਹੀ ਨਹੀਂ ਸੀ। ਹੁਣ ਮਸ਼ੀਨਾਂ ਆ ਗਈਆਂ, ਸੁੱਖ ਪੈ ਗਏ, ਬਾਂਹ ਨਹੀਂ ਹਿਲਾਉਣੀ ਪੈਂਦੀ।
ਮਸ਼ੀਨਾਂ ਦੇ ਫਾਇਦੇ ਵੀ ਨੇ, ਨੁਕਸਾਨ ਵੀ ਹੈਗੇ ਨੇ।
ਹੂੰ।
ਪਰ ਕੁੰਡੀ ਸੋਟੇ 'ਚ ਕੁੱਟ ਕੇ ਬਣਾਈ ਚੀਜ਼ ਤਾਂ ਉਹ ਜ਼ਿਆਦਾ ਵਧੀਆ ਲੱਗਦੀ ਹੈ, ਸਵਾਦ ਵੀ ਉਹਦਾ ਵਧੀਆ ਹੁੰਦਾ ਵਾ।
ਚਟਨੀ ਵੀ ਇਹਦੇ ਨਾਲ ਵਧੀਆ ਲੱਗਦੀ ਆ।
ਹੂੰ।
ਕੋਈ ਵੀ ਚੀਜ਼ ਬਣਾ ਲਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਦੇਸੀ ਤਰੀਕੇ ਨਾਲ ਮੇਥੇ ਦੀ ਮੱਕੀ ਦੀ ਰੋਟੀ। ਮੇਥੇ ਅਸੀਂ ਕੁੱਟ ਲਏ, ਹਰੀਆਂ ਮਿਰਚਾਂ ਐਡ ਕਰਨ ਲੱਗੇ ਹਾਂ। ਲਾਲ ਮਿਰਚ ਤਾਂ ਨਹੀਂ ਪਾਣੀ ਮੰਮੀ, ਆਪਾਂ ਹਰੀ ਮਿਰਚ ਪਾ ਲਈ ਨਾ ਬਹੁਤ ਆ, ਹਨਾ?
ਬਹੁਤ ਫਿਰ ਜ਼ਿਆਦੇ ਨਾ ਹੋ ਜੇ।
ਹੂੰ। ਅੱਜ ਤੁਸੀਂ ਗੁਰਦੁਆਰਾ ਸਾਹਿਬ ਕਿੰਨੇ ਵਜੇ ਗਏ ਸੀਗੇ?
ਮੈਂ ਗਈ ਸੀ ਸਾਢੇ ਕੁ ਗਿਆਰਾਂ ਵਜੇ।
ਸਾਢੇ ਗਿਆਰਾਂ।
ਸਾਢੇ ਗਿਆਰਾਂ ਜਾ ਕੇ ਉੱਥੇ ਸੰਗਤ ਬਹੁਤ ਹੀ, ਮੈਂ ਡਰਦੀ ਵਿੱਚ ਨਹੀਂ ਤੀ ਵੜਦੀ।
ਅੱਛਾ।
ਵਿੱਚ ਤਾਂ ਨਹੀਂ ਵੜਦੀ, ਮੈਂ ਕਿਹਾ ਹੋਰ ਕੋਈ ਧੱਕਾ ਦੇ ਕੇ ਮੈਨੂੰ ਸਿੱਟ ਦੂ।
ਸੰਗਤ ਜ਼ਿਆਦਾ ਹੁੰਦੀ ਹੈ ਨਾ ਜਦੋਂ, ਫਿਰ ਉਦੋਂ ਫਿਰ ਥੋੜ੍ਹਾ ਹੋ ਤਾਂ ਜਾਂਦਾ ਹੀ ਆ।
ਮੈਂ ਮਗਰੋਂ ਵੀ ਗਈ, ਜਿਹੜੀ ਮਗਰੋਂ ਗਈਆਂ ਫੇਰ ਮੈਂ ਬੈਠਣ ਨੂੰ ਜਗ੍ਹਾ।
ਹੂੰ।
ਫਿਰ ਫਿਰ ਜਿੱਥੇ ਬਾਬਾ ਜਿੱਥੇ ਬਾਬਾ ਰਹਿੰਦਾ ਕਮਰੇ 'ਚ, ਫਿਰ ਇਹ ਪਰਮਜੀਤ ਕਹੀ ਜਾਣੀ ਆ, ਜਈ ਦੇ ਘਰ ਵਾਲੀ ਸਾਰੀਆਂ ਫਿਰ ਉੱਥੇ ਚਲੀਆਂ ਗਈਆਂ।
ਪਰ ਮੰਮੀ ਗੁਰਪੁਰਬ ਆ ਨਾ ਗੁਰੂ ਨਾਨਕ ਦੇਵ ਜੀ ਦਾ। ਹੂੰ। ਹਾਂਜੀ।
ਹਾਂ, ਮੈਨੂੰ ਫਿਰ ਪਰਮਜੀਤ ਕਹਿੰਦੀ ਤੂੰ ਕੁਰਸੀ 'ਤੇ ਬਹਿ ਜਾ ਤੇ ਤੂੰ ਭੈਣੇ ਭੁੰਜੇ ਨਹੀਂ ਬਹਿਣਾ, ਮੈਂ ਵੀ ਕੁਰਸੀ 'ਤੇ ਬੈਠੀ ਹਾਂ।
ਤੇ ਆਏ ਕਿੰਨੇ ਵਜੇ ਹੋ ਤੁਸੀਂ?
ਮੈਂ ਆਈ ਹਾਂ ਦੋ ਵਜੇ।
ਦੋ ਵਜੇ ਆ ਗਏ ਸੀ ਨਾ।
ਤੇ ਡੈਡੀ ਕਹਿੰਦਾ ਤੂੰ ਲੇਟ ਆਈ ਆ। ਮੈਂ ਕਿਹਾ ਲੇਟ ਆਈ ਹਾਂ, ਮੈਂ ਉੱਥੇ ਹੀ ਟਾਈਮ ਲੱਗ ਗਿਆ, ਕੀ ਕਰਾਂ।
ਹੂੰ। ਅੱਜ ਤਾਂ ਲੰਗਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ ਗੁਰਪੁਰਬ ਕਰਕੇ ਨਾ।
ਹੂੰ। ਹੁਣ ਤਾਂ ਥਾਂ ਥਾਂ।
ਦੇਖ ਲਓ ਜੇ ਨਮਕ ਪਾਉਣਾ ਫਿਰ ਪਾ ਲਾਂਗੇ, ਨਹੀਂ ਤਾਂ ਮੈਂ ਤਾਂ ਕਹਿੰਦੀ ਜਦ ਆਟਾ ਗੁੰਨਾਂਗੇ ਉਹ 'ਚ ਪਾ ਲਾਂਗੇ, ਹੈ ਨਾ।
ਆਟਾ ਗੁੰਨਾਂਗੇ, ਹਾਂ ਉਹਦੇ 'ਚ ਹਾਂ।
ਮੇਥੇ ਤਾਂ ਆਪਣੇ ਹੋ ਗਏ,
ਹਾਂ, ਕੁੱਟੇ ਗਏ ਤਾਂ ਮੇਥੇ।
ਥੋੜ੍ਹੇ ਖੜ੍ਹਵੇਂ ਜਿਹੇ ਰੱਖ ਲਾਂਗੇ ਨਾ, ਬਾਹਲੇ ਵੀ ਉਹ ਨਹੀਂ ਕਰਦੇ ਹੈਗੇ।
ਹੂੰ।
ਮਸ਼ੀਨ ਦੇ ਵਿੱਚ ਤਾਂ, ਗ੍ਰਾਈਂਡਰ ਤਾਂ ਜਮਾਂ ਪਿੱਸੇ ਜਾਂਦੇ ਨੇ ਬਿਲਕੁਲ।
ਉਹ ਪਤਾ ਕੀ ਹੈ,
ਨਹੀਂ ਆਹ ਤਾਂ ਵਧੀਆ ਕੀਤਾ ਜਿਹੜਾ ਤੁਸੀਂ ਆਹ ਲਵਾ ਲਏ ਨਾ ਜਿਹੜੇ ਉੱਤੇ,
ਨਾ ਤੇ ਜਾਂ ਪਾਣੀ ਜਾਂਦਾ ਸੀ ਨਾ ਝਾੜੂ ਹੀ ਹੱਥ 'ਚ ਰਹਿੰਦਾ ਸੀ।
ਇਹ ਤਾਂ ਮੀਂਹ ਕਰਕੇ ਬਾਰਿਸ਼ ਕਰਕੇ ਵਧੀਆ ਹੋ ਗਿਆ।
ਝਾੜੂ ਹੀ ਹੱਥ 'ਚ ਦੇ ਲਾ ਕੀ ਸੋਹਣੇ ਕੁੱਟੇ ਗਏ ਮੇਥੇ।
ਹੂੰ। ਵਧੀਆ ਕੁੱਟੇ ਗਏ।
ਹੂੰ।
ਮੱਕੀ ਦਾ ਆਟਾ ਲਿਆਵਾਂ?
ਹੈਂ?
ਆਟਾ।
ਹਾਂ, ਮੱਕੀ ਦਾ ਆਟਾ ਲਿਆ ਪੁੱਤ ਛਾਣ ਕੇ। ਦੇਖ ਲਈ ਕਿੰਨਾ ਕੁ ਪਿਆ ਉਹ 'ਚ।
ਠੀਕ ਆ।
ਨਿਮਕ।
ਮੇਥੇ ਪਾ ਲਓ ਤੁਸੀਂ, ਮੈਂ ਨਮਕ ਕਰਦੀ ਹਾਂ। ਨਮਕ ਫਿਰ ਪਾਉਂਦੇ ਹਾਂ ਬਾਅਦ ਚੋਂ। ਦੋ ਗੁੱਟੀਆਂ ਲਈਆਂ ਸੀ ਛੋਟੀਆਂ ਛੋਟੀਆਂ।
ਉਰੇ ਲਿਆ, ਉਰੇ ਲਿਆ, ਉਰੇ ਲਿਆ।
ਪਾਣੀ ਕੋਸਾ ਨਾ।
ਹੂੰ, ਬਹੁਤ ਆ ਲੂਣ।
ਬਹੁਤ ਆ ਮੰਮੀ, ਬਹੁਤ ਆ, ਬਹੁਤ ਬਹੁਤ। ਲਾਲ ਮਿਰਚ ਤਾਂ ਬਸ ਥੋੜ੍ਹੀ ਜਿਹੀ, ਹਾਂਜੀ, ਕਿਉਂਕਿ ਆਪਾਂ ਹਰੀ ਮਿਰਚ ਪਾ ਲਈ ਨਾ।
ਅੱਜ ਅੱਜ ਛੇਤੀ ਅੱਗ ਲੱਗ ਗਈ ਜੇ ਬੜੀ, ਉੱਦਾਂ ਕਿੰਨਾ ਔਖਾ ਕੀਤਾ।
ਹੂੰ, ਉਦੋਂ ਜਲਦੀ ਨਹੀਂ ਸੀ ਲੱਗੀ ਹਨਾ।
ਹਾਂ, ਉਹਦਾ ਬਾਹਲਾ ਹੀ ਹਾੜੇ ਕਢਾ ਤੇ ਇਹਨੇ।
ਇੱਕ ਹੁੰਦੇ ਮੰਮੀ ਮੇਥੇ ਦੀ ਰੋਟੀ ਜਿਹੜੀ ਹੁੰਦੀ ਹੈ, ਜਿੱਦਾਂ ਆਪਾਂ ਤਾਂ ਮੱਕੀ ਦੀ ਰੋਟੀ ਬਣਾਉਣ ਲੱਗੇ ਹਾਂ ਹਨਾ ਮੇਥੇ ਦੀ, ਕਈ ਕਣਕ ਦੇ ਵਿੱਚ ਆਟੇ 'ਚ ਪਾ ਕੇ ਵੀ ਮੇਥੇ ਗੁੰਨ ਆਪਾਂ ਕਰ ਲੈਂਦੇ ਨੇ ਨਾ।
ਹੂੰ। ਹਾਂ, ਉਹ ਫਿਰ ਐਂ ਆ ਮਜਬੂਰੀ ਨੂੰ, ਜੇ ਨਹੀਂ ਆਟਾ ਹੁੰਦਾ ਮੱਕੀ ਦਾ, ਫਿਰ ਅਗਲਾ ਕਣਕ ਦੇ 'ਚ ਪਾ ਲੈਂਦਾ।
ਜਾਂ ਕਈਆਂ ਨੂੰ ਮੱਕੀ ਦੀ ਰੋਟੀ ਨਹੀਂ ਵੀ ਬਣਾਉਂਦੀ ਬਣਾਉਣੀ ਆਉਂਦੀ ਹੁੰਦੀ ਮੇਥੇ ਦੀ।
ਹਾਂ, ਉਹ ਨਹੀਂ ਵੀ ਬਣਦੀ।
ਫਿਰ ਐਂ ਹੁੰਦਾ ਨਾ ਸੌਖਾ ਤਰੀਕਾ ਵੀ ਚਲੋ ਕਣਕ ਦੇ ਆਟੇ ਦੇ ਵਿੱਚ ਮੇਥੇ ਪੀਸ ਕੇ, ਗ੍ਰਾਇੰਡ ਕਰਕੇ, ਲੂਣ ਮਿਰਚ ਪਾ ਕੇ ਬਣਾ ਲੈਂਦੇ ਨੇ।
ਹਾਂ। ਹੂੰ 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 ਹੂੰ।
ਪਰ ਮੱਕੀ ਦੀ ਰੋਟੀ ਜ਼ਿਆਦਾ ਸਵਾਦ ਲੱਗਦੀ ਹੈ, ਮੱਖਣ ਹੋਵੇ ਨਾਲ।
ਮੱਕੀ ਦੀ ਰੋਟੀ ਹਾਜ਼ਮੇ ਆਉਂਦੀ ਹੈ ਛੇਤੀ।
ਹਾਂਜੀ।
ਮੱਕੀ ਦੀ ਰੋਟੀ ਨਾਲ ਹਾਜ਼ਮੇ ਛੇਤੀ ਆਉਂਦੀ ਹੈ। ਜਿਹੜਾ ਕਣਕ ਦੇ ਵਿੱਚ ਪਾਉਂਦੇ ਹਾਂ ਆਟਾ, ਉਹ ਗੱਲ ਨਹੀਂ ਉਹੋ ਜਿਹੀ ਬਣਦੀ ਨਾਲੇ। ਨਹੀਂ, ਮਿਹਨਤ ਨਹੀਂ ਲੱਗਦੀ ਇੰਨੀ। ਅਗਲਾ ਸੁਖਾਲਾ ਜਿਹਾ ਕੰਮ ਲੱਭ ਲੈਂਦਾ।
ਹਾਂਜੀ। ਪਹਿਲੇ ਟਾਈਮ 'ਚ ਵੀ ਕੁੰਡੇ ਸੋਟੇ 'ਚ ਹੀ ਕੁੱਟ ਕੇ ਕਰਦੇ ਹੁੰਦੇ ਸੀ ਹਨਾ ਮੰਮੀ?
ਹਾਂ, ਪਹਿਲੇ ਟਾਈਮ 'ਚ ਕੁੰਡੀ ਸੋਟੇ ਨਾਲ।
ਕਿਉਂਕਿ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ ਉਦੋਂ।
ਅੱਗੇ ਕਿੱਥੇ ਮਸ਼ੀਨਾਂ ਹੁੰਦੀਆਂ।
ਹੁਣ ਮਸ਼ੀਨਾਂ ਆ ਗਈਆਂ, ਉਨੇ ਕੰਮ ਸੁਖਾਲੇ ਹੋ ਗਏ।
ਅੱਗੇ ਸਾਰਾ ਕੰਮ ਹੱਥੀਂ ਕਰਦੀਆਂ ਸੀ ਇਹਨੂੰ ਤੇਜ਼।
ਹਾਂਜੀ। ਹੱਥੀਂ ਕੰਮ ਕਰਦੇ ਸੀਗੇ, ਐਕਸਰਸਾਈਜ਼ ਹੁੰਦੀ ਰਹਿੰਦੀ ਸੀ ਸਾਰੇ ਮਤਲਬ ਪਹਿਲਾਂ ਤਾਂ।
ਬਿਲਕੁਲ। ਬਿਮਾਰੀ ਨਹੀਂ ਕੋਈ ਲੱਗਦੀ।
ਹਾਂਜੀ। ਪਿਓਰ ਚੀਜ਼ਾਂ ਹੁੰਦੀਆਂ ਸੀ ਨਾ ਪਹਿਲਾਂ ਮੰਮੀ। ਹੁਣ ਤਾਂ ਹਰੇਕ ਚੀਜ਼ 'ਚ ਮਿਲਾਵਟ ਆ।
ਅੱਜ ਪਹਿਲਾਂ ਮੈਂ ਕਿਹਾ ਸਾਗ ਧਰ ਕੇ ਰੱਖਦੀ ਹਾਂ ਚੱਲ।
ਪਹਿਲਾਂ ਸਾਗ ਬਣਾਉਣ ਲੱਗੇ ਸੀ ਅੱਜ?
ਹਾਂ।
ਅੱਛਾ।
ਅੱਜ ਮੈਂ ਗੁਰਦੁਆਰਿਓਂ ਆ ਕੇ ਮਸ਼ੀਨ ਲਾ ਲਈ, ਵਾਹਿਗੁਰੂ।
ਹਾਂਜੀ।
ਇਹ ਮੈਨੂੰ ਕਹਿੰਦਾ ਤੂੰ ਕਿੱਥੇ ਲੱਗ ਗਈ ਹੁਣ ਕਰਨ ਕੱਪੜੇ ਧੋਣ। ਇਹ ਚਲੇ ਗਏ ਗੁਰਦੁਆਰੇ ਨੂੰ ਰਾਸ਼ਨ ਦੇਣ। ਕਹਿੰਦੇ ਆਖੇ ਆਟਾ ਊਟਾ ਲੈ ਕੇ ਆਂਦਾ। ਮੈਂ ਜਦ ਨੂੰ ਕੱਪੜੇ ਸਿੱਟ ਤੇ ਫਿਰ ਵਿੱਚ ਹੀ।
ਫਿਰ ਆ ਕੇ ਕਹਿੰਦੇ ਬੈੱਡ ਪਰੇ ਕਰਨਾ।
ਹੂੰ।
ਮੈਂ ਕਿਹਾ ਚੱਲ ਕਰ ਦਿੰਦੇ ਹਾਂ, ਬੈੱਡ ਕਰ ਦਿੰਦੇ ਪਰੇ। ਗਰਮ ਪਾਣੀ ਘੱਟ ਆ ਨੂੰ ਤੇਜ਼, ਤਾਂ ਹੀ ਰੋਟੀਆਂ ਤੋੜ ਤਿੜਦੀਆਂ ਨੇ ਲੈ।
ਥੋੜਾ ਕੋਸਾ ਕਰ ਲਿਆਉਂਦੇ ਹਾਂ ਥੋੜਾ ਹੋਰ।
ਰੋਟੀ ਤਿੜਦੀ ਆ ਆਪਣੀ, ਰੋਟੀ ਤਿੜਨੀ ਨਹੀਂ ਚਾਹੀਦੀ। ਉਹ ਰੂੜਨੇ ਜੇ ਲਾਏ ਨਹੀਂ, ਮੈਂ ਆਹ ਲਾ ਤੇ ਮਗਰ।
ਚਲ ਕੋਈ ਨਾ, ਅੱਗੇ ਜਾ ਕੇ ਬਣਾ ਲਾਂਗੇ ਆਪਾਂ।
ਹਾਂ,
ਸਾਈਡਾਂ ਤੇ ਜੋ ਲੱਗ ਜਾਣ ਨਾ ਤਿੰਨ ਇਹਦੇ ਤੇ, ਤਾਂ ਸਾਈਡਾਂ ਤੇ।
ਹਾਰੀ ਪਈ ਆ ਕੋਠੇ 'ਤੇ। ਮੈਂ ਕਾਇ ਗਿਰ ਕਹਿ ਤਾ ਇਹਨਾਂ ਨੂੰ, ਮੈਂ ਕਿਹਾ ਚੱਕ ਲਿਆ ਉਹ ਤੋਂ ਕਿਸੇ ਲਾਹ ਲਓ।
ਹੂੰ। ਹਾਂਜੀ।
ਕਰਾਂ।
ਹਾਂਜੀ ਹਾਂਜੀ, ਪਾਓ।
ਖੁਰਚ ਨਾ ਦੇ, ਮਾੜਾ ਘਿਓ ਲਾ ਲਾ ਸਾਈਡ ਤੇ, ਫਿਰ ਉੱਤੇ ਨਾ ਪੈ ਜੇ ਨੂੰ ਤੇਜ਼।
ਨਹੀਂ ਮੰਮੀ,
ਉੱਠੀ ਨਹੀਂ ਰੋਟੀ ਹਜੇ,
ਖੜ੍ਹ ਜਾਓ ਹਲੇ ਇੱਕ ਮਿੰਟ, ਕੱਚੀ ਹੈ ਨਾ ਹਲੇ, ਬਣ ਲੈਣ ਦੋ।
ਕੱਚੀ ਆ।
ਹੁਣ ਤਾਂ ਅੱਗ ਵਧੀਆ ਮੱਚੀ ਜਾਂਦੀ ਹੈ ਨਾ।
ਅੱਗ ਮੱਚਦੀ ਆ?
ਹੂੰ, ਵਧੀਆ ਚੱਲੀ ਜਾਂਦੀ ਅੱਗ।
ਇੱਧਰ ਚਿਮਟਾ ਪਿਆ,
ਹਾਂਜੀ, ਹਲੋ।
ਵੱਟੀ ਜਾਂਦੀ ਆ। ਅਰੇ ਕਰ ਤੂੰ ਨਾ ਖਰਾਬ ਕਰਦੀ ਇਹਨੂੰ।
ਤੁਸੀਂ ਕਰੋ, ਪੱਟੀ ਜਾਊਗੀ।
ਹੂੰ, ਵੱਟਾਂਗੇ, ਛੱਡਾਂਗੇ ਹੁਣ। ਮੈਂ ਕਹਿੰਦਾ ਸੇਕ ਘੱਟ ਲੱਗ ਗਿਆ ਇੱਧਰ।
ਬਾਬਾ ਜੀ ਵੀ ਬੋਲਣ ਲੱਗ ਗਏ ਗੁਰਦੁਆਰਾ ਸਾਹਿਬ।
ਉਰੇ ਕਰ ਘਿਓ ਮੇਰੇ ਕੋਲ।
ਸਿਆਲੋ ਸਿਆਲ ਹੁਣ ਮੇਥਿਆਂ ਵਾਲੀ ਰੋਟੀ ਚੱਲੂ ਮੈਨੂੰ ਤੇ।
ਸਰਦੀਆਂ 'ਚ।
ਹਾਂ, ਮੇਥਿਆਂ ਵਾਲੀ ਰੋਟੀ,
ਸਰ੍ਹੋਂ ਦਾ ਸਾਗ,
ਸਰ੍ਹੋਂ ਸਾਗ ਤਾਂ ਨਹੀਂ, ਲੱਸੀ, ਮੱਖਣ।
ਲੱਸੀ, ਮੱਖਣ, ਮੱਕੀ ਦੀ ਰੋਟੀ।
ਹਾਂ, ਉਹ ਚੱਲੂ ਹੁਣ। ਆਹ ਖੱਬੂ ਹੱਥ ਆ ਮੇਰਾ, ਇਹਦੇ ਲਈ ਕੰਮ ਚਲਾ ਲੈਂਦੀ ਹਾਂ ਖੱਬੂ ਨਾਲ ਹੀ। ਕਿਉਂ?
ਹਾਂਜੀ।
ਮੱਕੀ ਦੀ ਰੋਟੀ ਹੋ ਗਈ ਤਿਆਰ। ਹੂੰ।
ਪੁਰਾਣੇ ਜ਼ਮਾਨੇ ਦਾ।
ਗਾਣਾ ਸੁਣਾ ਕੋਈ ਤੂੰ ਮੈਨੂੰ।
ਦੱਸਣਾ ਤੁਸੀਂ। ਲੋਕ ਗੀਤ, ਲੋਕ ਕਥਾਵਾਂ। ਅੱਜ ਧੰਨ ਧੰਨ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ।
ਹੂੰ।
ਜਿਹੜੇ ਵੀ ਸਾਡੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਧੰਨ ਧੰਨ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਬਾਬਾ ਜੀ ਕਹਿੰਦੇ ਸੀ, ਕਿਰਤ ਕਰੋ, ਵੰਡ ਕੇ ਛਕੋ। ਮੰਮੀ, ਉਹ ਉਹ ਵਾਲਾ ਲੋਕ ਗੀਤ ਸੁਣਾ, ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਇੰਨੀ ਦੂਰ ਏ।
ਹੂੰ।
ਉਹ ਵਾਲਾ ਗੀਤ ਸੁਣਾ।
ਉਹ ਮੈਨੂੰ ਆਉਂਦਾ ਨਹੀਂ ਪੂਰਾ।
ਹਰੀਏ ਨੀ ਰਸ ਭਰੀਏ ਖਜੂਰੇ, ਕਿਹਨੇ ਦਿੱਤਾ ਐਨੀ ਦੂਰੇ, ਬਾਬਲ ਮੇਰਾ ਕਈ ਦੇਸਾਂ ਦਾ ਰਾਜਾ, ਉਹਨੇ ਦਿੱਤਾ ਇੰਨੀ ਦੂਰੇ। ਇੱਦਾਂ ਦਾ ਮੰਮੀ ਕੋਈ ਲੋਕ ਗੀਤ ਸੁਣਾ।
ਹੈਂ?
ਤੁਹਾਡੇ ਟਾਈਮ ਦਾ, ਗੁਰਮੀਤ ਬਾਵਾ ਜੀ ਦਾ।
ਇਹ ਤਾਂ ਹੁਣ ਕੁਛ ਨਹੀਂ ਆਉਂਦਾ।
ਇੰਨੇ ਤਾਂ ਗੀਤ ਆਉਂਦੇ ਨੇ ਮੰਮੀ ਤੈਨੂੰ। ਤੁਸੀਂ ਕੋਈ ਤਾਂ ਸੁਣਾਓ।
ਮੈਨੂੰ ਇਹ ਵੀ ਨਹੀਂ ਪੂਰਾ ਆਉਂਦਾ ਜਿਹੜੇ ਕਹਿੰਦੇ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲਾਂ ਹੋਣੀਆਂ। ਕਣਕਾਂ ਨਿਸਰੀਆਂ ਨੀ, ਧੀਆਂ ਵਿਛੜੀਆਂ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਆ ਗੈਰਾਂ ਦੇ ਨਾਲ, ਕਣਕਾਂ ਲੰਬੀਆਂ ਗਈਆਂ, ਧੀਆਂ ਲੰਮੀਆਂ ਨੀ ਮਾਏ। ਇਹ ਮੈਨੂੰ ਪੂਰਾ ਨਹੀਂ ਆਉਂਦਾ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲਾਂ ਹੋਣੀਆਂ ਨੀ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਛੜੀਆਂ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਗੈਰਾਂ ਦੇ ਨਾਲ ਨੀ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਛੜੀਆਂ ਮਾਏ।
ਲੰਮੀਆਂ।
ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਨੀ ਚੁਬਾਰੇ ਦੀਆਂ ਹਿੱਲੀਆਂ। ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਨੀ ਚੁਬਾਰੇ ਦੀਆਂ ਹਿੱਲੀਆਂ।
ਮੰਮੀ, ਜੋ ਤੁਸੀਂ ਗਾ ਰਹੇ ਹੋ ਨਾ, ਸਾਰਾ ਰਿਕਾਰਡ ਹੋ ਰਿਹਾ। ਆਪਣੇ ਮੇਥੇ ਦੀ ਮੱਕੀ ਦੀਆਂ ਰੋਟੀਆਂ ਬਣ ਗਈਆਂ ਨੇ।
ਮੱਕੀ ਦੀਆਂ ਰੋਟੀਆਂ ਖਾਵਾਂਗੇ, ਚਿੱਤ ਕਰੂ ਮੁਕਲਾਵੇ।
ਜਾਵਾਂਗੇ।
ਰੋਟੀਆਂ ਬਣਾ ਲਈਆਂ, ਮੱਖਣ ਦੇ ਨਾਲ ਖਾਣੀਆਂ ਨੇ।
ਮੱਖਣ ਦੇ ਨਾਲ ਖਾਵਾਂਗੇ। ਮੇਥੇ ਦੀਆਂ ਮੱਕੀ ਦੀਆਂ ਰੋਟੀਆਂ ਬਣ ਕੇ ਹੋ ਚੁੱਕੀਆਂ ਨੇ ਤਿਆਰ।
ਮੱਕੀ ਦੀਆਂ ਰੋਟੀਆਂ। ਹਾਂਜੀ।
ਹੁਣ ਅਸੀਂ ਖਾਵਾਂਗੇ ਮੱਖਣ ਦੇ ਨਾਲ।
ਮੱਖਣ ਦੇ ਨਾਲ ਆ ਜਾਓ, ਤੁਸੀਂ ਵੀ ਖਾ ਲਓ।
ਆ ਗਿਆ ਸਾਡਾ ਦੇਸੀ ਵਾਈਟ ਮੱਖਣ। ਹੁਣ ਇਹਨੂੰ ਅਸੀਂ ਸਰਵ ਕਰਾਂਗੇ ਮੇਥੇ ਦੀ ਮੱਕੀ ਦੀ ਰੋਟੀ ਨਾਲ। ਪਰ ਮੱਖਣ ਨਾਲ ਬਹੁਤ ਸਵਾਦ ਬਣਦੀ ਹੈ। ਹੋਪ ਸੋ ਤੁਹਾਨੂੰ ਅੱਜ ਦੀ ਜਿਹੜੀ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਇੱਕ ਅਸੀਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।